ਉਹ ਭਾਵੇਂ ਚਿੱਟੇ ਦਾ ਨਸ਼ਾ ਕਰਦੇ ਸੀ, ਭਾਵੇਂ ਫੀਮ ਦਾ ਨਸ਼ਾ ਕਰਦੇ ਸੀ, ਭਾਵੇਂ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਨਸ਼ਾ, ਡੋਡਿਆਂ ਦਾ ਨਸ਼ਾ, ਕੋਈ ਵੀ ਨਸ਼ਾ, ਚਾਹੇ ਜੀਭ ਵਾਲੀ ਗੋਲੀ ਤੇ ਲੱਗੇ ਹੋਏ ਸੀ, ਉਹ ਵੀ ਅੱਜ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਦਾਂ ਦੇ ਪੇਸ਼ੈਂਟ ਆ ਜਿਹੜੇ ਆਪਣੀ ਬਿਲਕੁਲ ਹੈਲਦੀ ਜ਼ਿੰਦਗੀ, ਨਸ਼ੇ ਤੋਂ ਬਗੈਰ ਵਧੀਆ ਜ਼ਿੰਦਗੀ ਆਪਣੇ ਪਰਿਵਾਰ ਦੇ ਵਿੱਚ ਜੀ ਰਹੇ ਆ। ਤੁਹਾਡੇ ਨਾਲ ਮੈਂ ਇਦਾਂ ਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿ ਸਾਡੇ ਕੋਲ ਬੈਠੇ ਨੇ ਸਾਡੇ ਮਨੋਹਰ ਲਾਲ ਜੀ, ਜਿਹੜੇ ਮਾਲਪੁਰ ਤੋਂ ਆਏ ਆ। ਇਹਨਾਂ ਨੇ ਆਪਣੇ ਸਰਕਲ ਦੇ ਵਿੱਚ ਘੱਟੋ ਘੱਟ 6-7 ਆਪਣੇ ਦੋਸਤਾਂ ਨੂੰ, ਯਾਰਾਂ ਦੋਸਤਾਂ ਦਾ ਨਸ਼ਾ ਛੁਡਵਾਇਆ ਇਸ ਦਵਾਈ ਦੇ ਨਾਲ, ਜਿਹੜੀ ਦਵਾਈ ਦਾ ਨਾਮ ਹੈਗਾ ਫਿਟ ਲਾਈਫ।
ਮੈਂ ਜੀ ਇਹ ਤੁਹਾਡੇ ਕੋਲ ਦਵਾਈ ਲੈ ਕੇ ਗਿਆ ਸੀਗਾ। ਇੱਕ ਮੇਰਾ ਦੋਸਤ ਸੀਗਾ, ਉਹਦਾ ਮੁੰਡਾ ਸੀਗਾ ਜੀ।
ਹਾਂਜੀ।
ਉਹਦੇ ਵਾਸਤੇ ਮੈਂ ਦਵਾਈ ਲੈ ਕੇ ਗਿਆ ਸੀ। ਕਿ ਮਤਲਬ ਕਿ ਇੰਨਾ ਕੁ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਫਸਿਆ ਹੋਇਆ ਸੀ।
ਹਾਂਜੀ। ਹਾਂਜੀ।
ਦਵਾਈ ਇਹ ਤਕਰੀਬਨ ਤਕਰੀਬਨ 5-6 ਡੱਬੇ, ਪੰਜ ਕੁ ਡੱਬੇ ਤਕਰੀਬਨ ਤਕਰੀਬਨ ਖਾਧੇ ਆ। ਹੁਣ ਇਸ ਵੇਲੇ ਉਹ ਬਿਲਕੁਲ ਮਤਲਬ ਖਾਂਦਾ ਨਹੀਂ ਹੈ। ਸਾਈਡ ਇਫੈਕਟ ਕੋਈ ਨਹੀਂ ਹੈ ਇਸ ਚੀਜ਼ ਦਾ।
ਸਹੀ ਗੱਲ ਆ।
ਖਾਣ ਦੇ ਨਾਲ ਉਹਨੂੰ ਇਸ ਵੇਲੇ ਜਾਣੀ ਮੰਨ ਲਓ ਕਿ ਤਕਰੀਬਨ ਤਕਰੀਬਨ 90%, 100% ਹੀ, ਜਾਣੀ ਤਕਰੀਬਨ 90 ਤੋਂ 100% ਜਾਣੀ ਕਿ ਕੋਈ ਉਹਨੂੰ ਤੋੜ ਨਹੀਂ ਲੱਗਦੀ।
ਹਾਂਜੀ। ਓਕੇ।
ਮੈਂ ਇਹ ਗੱਲ ਕਹਿਣਾ ਜੀ, ਮਤਲਬ ਕਿ ਜਿਹੜਾ ਵੀ ਕੋਈ ਬੰਦਾ ਇਸ ਦਲਦਲ ਦੇ ਵਿੱਚ ਫਸਿਆ ਹੈ, ਜਾਣੀ ਕਿ ਜੇ ਇਹ ਚੀਜ਼ ਵਰਤ ਲਊਗਾ, ਮੈਂ ਕਹਿੰਦਾ ਕਿ ਉਹਦਾ ਤਕਰੀਬਨ ਤਕਰੀਬਨ ਭਲਾ ਹੀ ਹੈ ਜੀ।
ਹਾਂਜੀ। ਹਾਂਜੀ। ਸਹੀ ਗੱਲ ਹੋ ਜੀ। ਆਪਾਂ ਡਾਈਟ ਮੈਡੀਕਲ ਦੇ ਹੈਲਥ ਸੈਂਟਰ ਦੇ ਬੈਠੇ ਆ ਬੰਗਿਆ ਸ਼ਹਿਰ ਦੇ ਵਿੱਚ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸਾਡੀਆਂ ਬਹੁਤ ਸਾਰੀਆਂ ਇੰਟਰਵਿਊਆਂ ਦੇਖਦੇ ਆ, ਪ੍ਰਮੋਸ਼ਨਾਂ ਦੇਖਦੇ ਆ ਨਸ਼ਾ ਛੱਡਣ ਬਾਰੇ। ਸਾਡੇ ਬਹੁਤ ਸਾਰੇ ਮਤਲਬ ਕਿ ਪੇਸ਼ੈਂਟ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਆ, ਕਿਉਂਕਿ ਅੱਜ ਦੀ ਤਰੀਕ ਵਿੱਚ ਜਿਹੜਾ ਨਾ ਨਸ਼ਾ ਆ, ਇਹ ਇੱਕ ਇਦਾਂ ਦਾ ਕੋਹੜ ਬੋਲ ਸਕਦੇ ਜ਼ਿੰਦਗੀ ਦੇ ਵਿੱਚ, ਜਿਹਦੇ ਵਿੱਚ ਜਾਣਾ ਕੋਈ ਨਹੀਂ ਚਾਹੁੰਦਾ, ਪਰ ਜਾਣੇ ਅਣਜਾਣੇ ਦੇ ਵਿੱਚ ਬੰਦਾ ਚਲੇ ਜਾਂਦਾ ਆ, ਠੀਕ ਆ। ਤੇ ਉਹ ਜਦੋਂ ਕਿਸੇ ਵੀ ਨਸ਼ੇ ਦੇ ਵਿੱਚ ਬੰਦਾ ਜਾਂਦਾ ਆ, ਤਾਂ ਉਹਨੂੰ ਕੁਝ ਟਾਈਮ ਬਾਅਦ ਇਹ ਤਾਂ ਅਹਿਸਾਸ ਹੋ ਜਾਂਦਾ ਕਿ ਮੈਂ ਇੱਕ ਗਲਤ ਰਸਤੇ ਵਿੱਚ ਪੈ ਗਿਆ ਤੇ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਰਿਹਾ, ਮੈਂ ਦਿਨੋਂ ਦਿਨ ਹੀ ਬਰਬਾਦ ਹੋ ਰਿਹਾ। ਮੈਂ ਜ਼ਿੰਦਗੀ ਵਿੱਚ ਸੋਚਿਆ ਸੀ ਘਰ ਦਾ ਕੁਝ ਬਣਾਉਣਾ, ਪਰ ਮੈਂ ਘਰ ਦਾ ਬਹੁਤ ਕੁਝ ਉਜਾੜ ਰਿਹਾ ਹਾਂ। ਜਦੋਂ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਆ ਤੇ ਉਹਦਾ ਸਰੀਰ ਸਾਥ ਨਹੀਂ ਦਿੰਦਾ, ਉਹਨੂੰ ਤੋੜ ਤਕਲੀਫ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਜਿਹੜਾ ਬਾਰ-ਬਾਰ ਹਿੰਮਤ ਕਰਦਾ ਕਰਦਾ ਹਿੰਮਤ ਹਾਰਦਾ ਆ ਤੇ ਫਿਰ ਉਸ ਨਸ਼ੇ ਦੀ ਦਲਦਲ ਦੇ ਵਿੱਚ ਹੀ ਫਸਿਆ ਰਹਿ ਜਾਂਦਾ ਆ। ਜਿਹੜੀ ਸਾਡੇ ਕੋਲ ਸਾਡਾ ਇਹ ਆਯੁਰਵੈਦਿਕ ਨੁਕਤਾ ਆ, ਫਾਰਮੂਲਾ ਆ, ਇਹਨੇ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਬਦਲੀ ਆ। ਬਹੁਤ ਸਾਰੇ ਲੋਕ ਅੱਜ ਨਸ਼ਾ ਛੱਡ ਕੇ ਆਪਣੀ ਬਿਲਕੁਲ ਚੰਗੀ ਜ਼ਿੰਦਗੀ ਜੀ ਰਹੇ ਆ। ਉਹ ਭਾਵੇਂ ਚਿੱਟੇ ਦਾ ਨਸ਼ਾ ਕਰਦੇ ਸੀ, ਭਾਵੇਂ ਫੀਮ ਦਾ ਨਸ਼ਾ ਕਰਦੇ ਸੀ, ਭਾਵੇਂ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਨਸ਼ਾ, ਡੋਡਿਆਂ ਦਾ ਨਸ਼ਾ, ਕੋਈ ਵੀ ਨਸ਼ਾ, ਚਾਹੇ ਜੀਭ ਵਾਲੀ ਗੋਲੀ ਤੇ ਲੱਗੇ ਹੋਏ ਸੀ, ਉਹ ਵੀ ਅੱਜ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਦਾਂ ਦੇ ਪੇਸ਼ੈਂਟ ਆ ਜਿਹੜੇ ਆਪਣੀ ਬਿਲਕੁਲ ਹੈਲਦੀ ਜ਼ਿੰਦਗੀ, ਨਸ਼ੇ ਤੋਂ ਬਗੈਰ ਵਧੀਆ ਜ਼ਿੰਦਗੀ ਆਪਣੇ ਪਰਿਵਾਰ ਦੇ ਵਿੱਚ ਜੀ ਰਹੇ ਆ। ਤੁਹਾਡੇ ਨਾਲ ਮੈਂ ਇਦਾਂ ਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿ ਸਾਡੇ ਕੋਲ ਬੈਠੇ ਨੇ ਸਾਡੇ ਮਨੋਹਰ ਲਾਲ ਜੀ, ਜਿਹੜੇ ਮਾਲਪੁਰ ਤੋਂ ਆਏ ਆ। ਇਹਨਾਂ ਨੇ ਜਦੋਂ ਸਾਡੇ ਕੋਲ ਆਪਣੇ ਦੋਸਤ ਲਈ ਦਵਾਈ ਲੈ ਕੇ ਗਏ ਸੀ, ਜਿਹੜਾ ਡੋਡਿਆਂ ਉੱਤੇ ਲੱਗਿਆ ਹੋਇਆ ਸੀ, ਜੀਭ ਦੀ ਗੋਲੀ ਦੇ ਉੱਤੇ ਲੱਗਿਆ ਹੋਇਆ ਸੀ, ਤੇ ਉਹਨੂੰ ਜਦੋਂ ਇਹ ਸਾਡੇ ਕੋਲੋਂ ਲਿਆ ਕੇ, ਕਿਉਂਕਿ ਜਦੋਂ ਅਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਐਡ ਦੇਖਦੇ ਆ, ਸਾਨੂੰ ਥੋੜਾ ਜਿਹਾ ਸ਼ੱਕ ਤਾਂ ਹੁੰਦਾ ਆ ਕਿ ਫੇਕ ਨਾ ਹੋਵੇ, ਇਹ ਕਿਸੇ ਤਰ੍ਹਾਂ ਦਾ ਠੱਗੋ ਠੱਗੀ ਨਾ ਹੋਵੇ। ਇਹਨਾਂ ਨੇ ਜਦੋਂ ਸਾਡੇ ਕੋਲੋਂ ਦਵਾਈ ਲੈ ਕੇ ਗਏ ਆ, ਉਸ ਮਰੀਜ਼ ਨੂੰ ਕਿੰਨੇ ਟਾਈਮ 'ਚ ਕਿੰਨਾ ਫਰਕ ਪਿਆ ਤੇ ਅੱਜ ਉਹ ਕਿਹੋ ਜਿਹੀ ਜ਼ਿੰਦਗੀ ਜੀਂਦਾ ਆ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਰਿਜ਼ਲਟ ਆਇਆ, ਇਹ ਮੰਨ ਲਓ ਕਿ ਇਹਨਾਂ ਨੂੰ ਮੈਂ ਇਹਨਾਂ ਦੀ ਇਹ ਤਾਂ ਸਪੈਸ਼ਲ ਅੱਜ ਬੁਲਾਇਆ ਹੈਲਥ ਸੈਂਟਰ ਤੇ, ਕਿਉਂਕਿ ਇਹਨਾਂ ਨੇ ਇੱਕ ਬੰਦੇ ਦੀ ਜ਼ਿੰਦਗੀ ਨਹੀਂ ਬਦਲੀ, ਇਹਨਾਂ ਨੇ ਆਪਣੇ ਸਰਕਲ ਦੇ ਵਿੱਚ ਘੱਟੋ ਘੱਟ 6-7 ਆਪਣੇ ਦੋਸਤਾਂ ਨੂੰ, ਯਾਰਾਂ ਦੋਸਤਾਂ ਦਾ ਨਸ਼ਾ ਛੁਡਵਾਇਆ ਇਸ ਦਵਾਈ ਦੇ ਨਾਲ, ਜਿਹੜੀ ਦਵਾਈ ਦਾ ਨਾਂ ਹੈਗਾ ਫਿਟ ਲਾਈਫ। ਮਤਲਬ ਕਿ ਇਹ ਆਯੁਰਵੇਦ ਨੁਕਤੇ ਦੇ ਨਾਲ ਇਹਨਾਂ ਨੇ ਉਹਨਾਂ ਲੋਕਾਂ ਦੀ ਜ਼ਿੰਦਗੀ ਬਦਲੀ ਆ। ਤੇ ਮੈਂ ਐਦਾਂ ਦੇ ਲੋਕ ਬਹੁਤ ਦੇਖੇ ਆ ਜਿਹੜੇ ਦੂਜਿਆਂ ਨੂੰ ਨਸ਼ੇ ਤੇ ਲਾਉਂਦੇ ਆ, ਪਰ ਮੈਂ ਮੰਨਦਾ ਕਿ ਅਸਲੀ ਯਾਰ ਉਹ ਹੁੰਦਾ ਜਿਹੜਾ ਤੁਹਾਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢੇ। ਇਹਨਾਂ ਨੇ ਬਹੁਤ ਲੋਕਾਂ ਨੂੰ ਨਸ਼ੇ ਤੋਂ ਬਾਹਰ ਕੱਢਿਆ। ਅੱਜ ਮੈਂ ਸਪੈਸ਼ਲ ਇਹਨਾਂ ਦਾ ਧੰਨਵਾਦ ਕੀਤਾ ਤੇ ਅੱਜ ਇਨਵਾਈਟ ਕੀਤਾ, ਜਿਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਭਾਜੀ ਕੀ ਹਾਲ ਚਾਲ ਆ?
ਹਾਂਜੀ ਠੀਕ ਹੈ ਭਾਜੀ, ਠੀਕ ਹੈ ਜੀ।
ਤੁਸੀਂ ਜਦੋਂ ਪਹਿਲੀ ਵਾਰੀ ਆਫਿਸ ਸਾਡੇ ਹੈਲਥ ਸੈਂਟਰ ਆਏ ਸੀਗੇ ਤੇ ਉਹ ਜਦੋਂ ਉਸ ਪੇਸ਼ੈਂਟ ਲਈ ਲੈ ਕੇ ਗਏ ਸੀ, ਉਹਦੀ ਕੀ ਡੋਜ਼ ਸੀਗੀ ਡੋਡਿਆਂ ਦੀ ਭਾਜੀ?
ਹਾਂਜੀ,
ਕੀ ਕੀ ਨਸ਼ਾ ਕਰਦਾ ਸੀ ਉਹ?
ਸਤਿ ਸ਼੍ਰੀ ਅਕਾਲ ਸੰਦੀਪ ਜੀ। ਮੈਂ ਜੀ ਇਹ ਤੁਹਾਡੇ ਕੋਲ ਦਵਾਈ ਲੈ ਕੇ ਗਿਆ ਸੀਗਾ, ਇੱਕ ਮੇਰਾ ਦੋਸਤ ਸੀਗਾ, ਉਹਦਾ ਮੁੰਡਾ ਸੀਗਾ ਜੀ, ਉਹਦੇ ਵਾਸਤੇ ਮੈਂ ਦਵਾਈ ਲੈ ਕੇ ਗਿਆ ਸੀ, ਜਿਹੜਾ ਕਿ ਮਤਲਬ ਕਿ ਇੰਨਾ ਕੁ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸਿਆ ਹੋਇਆ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ, ਸਹੀ ਆ।
ਜਦੋਂ ਮੈਂ ਤੁਹਾਡੇ ਕੋਲ ਇਹ ਬੰਦਾ ਮਰੀਜ਼ ਲੈ ਕੇ ਆਇਆ, ਤਕਰੀਬਨ 7 ਸਟਾਂਕਾ ਜਾਣੀ ਮਤਲਬ ਅਫੀਮ ਦੀਆਂ ਖਾਂਦਾ ਸੀ।
ਹਾਂਜੀ, 7 ਸਟਾਂਗਾ ਚ ਮਤਲਬ ਸੱਤੂ ਪੰਜਾ ਕਿੰਨਾ 35 ਤੋਲੇ ਬਣ ਗਏ।
ਦਵਾਈ ਇਹ ਤਕਰੀਬਨ ਤਕਰੀਬਨ 5-6 ਡੱਬੇ, 5 ਕੁ ਡੱਬੇ ਤਕਰੀਬਨ ਤਕਰੀਬਨ ਖਾਧੇ ਆ।
ਠੀਕ ਹੈ, ਓਕੇ।
ਤਕਰੀਬਨ ਮਤਲਬ ਹੁਣ ਇਸ ਵੇਲੇ ਉਹ ਬਿਲਕੁਲ ਮਤਲਬ ਖਾਂਦਾ ਨਹੀਂ ਹੈ ਕੋਈ।
ਉਹਨਾਂ ਦੇ ਫਾਦਰ ਸਾਹਿਬ ਆਏ ਸੀ, ਆਪ ਤਾਂ ਬੇਟਾ ਆਇਆ ਨਹੀਂ ਸੀ ਨਾ ਉਦੋਂ?
ਨਹੀਂ, ਉਹ ਆਪ ਨਹੀਂ ਸੀ ਆਇਆ ਬੋਲਦਾ ਨਹੀਂ, ਉਹ ਇੱਦਾਂ ਸੀਗੀ ਜੀ, ਪਹਿਲਾਂ ਤਾਂ ਪੀਂਦਾ ਸੀ ਉਹ ਚਿੱਟਾ, ਉਸ ਤੋਂ ਬਾਅਦ ਉਹ ਲੱਗ ਪਿਆ ਜਾਣੀ ਮਤਲਬ ਕਿ ਗੋਲੀ ਵਾਲੀ ਖਾਣ, ਜਿੱਦਾਂ ਗੋਲੀ ਜਿਹੜੀ ਖਾਂਦੇ ਆ, ਜੀਭ ਵਾਲੀ ਗੋਲੀ ਜਿਹੜੀ ਹਸਪਤਾਲਾਂ ਤੋਂ ਮਿਲਦੀ ਹੈ, ਉਹ ਖਾਂਦਾ ਸੀਗਾ ਜੀ।
ਹਾਂਜੀ ਹਾਂਜੀ, ਜੀ ਵਾਲੀ ਗੋਲੀ ਬੋਲਦੇ ਆਪਾਂ। ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਉਹ ਖਾਣ ਤੋਂ ਬਾਅਦ ਤਾਂ ਉਹ ਦਾਰੂ ਛਿੱਕਾ ਬਹੁਤ ਜ਼ਿਆਦਾ ਪੀਂਦਾ ਸੀ।
ਠੀਕ ਹੈ ਜੀ, ਓਕੇ।
ਉਹਦੇ ਵਿੱਚ ਫਿਰ ਮੈਨੂੰ ਉਸ ਬੰਦੇ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਇਸ ਕਰਕੇ ਕਿ ਯਾਰ ਕੋਈ ਬੰਦਾ ਦੇਖ, ਬੋਲਦਾ ਨਹੀਂ ਕਿ ਮੇਰਾ ਮਤਲਬ ਕਿ ਮੇਰਾ ਬੱਚਾ ਸਹੀ ਹੋ ਜਾਵੇ।
ਹਾਂ, ਸਹੀ ਆ, ਸਹੀ ਆ।
ਇੱਦਾਂ ਹੈਗੀ ਆ ਸਰ, ਬੋਲਦਾ ਨਹੀਂ ਕਿ ਮੈਂ ਇਹ ਜਿਹੜੀ ਦਵਾਈ ਦਿੱਤੀ ਆ ਨਾ, ਜਾਣੀ ਕਿ ਉਹਦੇ ਵਿੱਚ ਕੋਈ ਵੀ ਸਾਈਡ ਇਫੈਕਟ ਕੋਈ ਨਹੀਂ ਹੈ ਇਸ ਚੀਜ਼ ਦਾ, ਠੀਕ ਹੈ।
ਹਾਂਜੀ, ਸਹੀ ਗੱਲ ਆ।
ਇਹ ਬਹੁਤ ਵਧੀਆ ਚੀਜ਼ ਇੱਦਾਂ ਆ ਮਤਲਬ ਕਿ ਭਾਜੀ ਕਿ ਮਤਲਬ ਕਿ ਜਿਹੜੀ ਖਾਣ ਦੇ ਨਾਲ ਉਹਨੂੰ ਇਸ ਵੇਲੇ ਜਾਣੀ ਮੰਨ ਲਓ ਕਿ ਤਕਰੀਬਨ ਤਕਰੀਬਨ 90%, 100% ਹੀ ਜਾਣੀ ਤਕਰੀਬਨ 90 ਤੋਂ 100% ਜਾਣੀ ਕਿ ਕੋਈ ਉਹਨੂੰ ਤੋੜ ਨਹੀਂ ਲੱਗਦੀ, ਕੋਈ ਵੀ ਜਾਣੀ ਕਿ ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਜੀ।
ਸਭ ਤੋਂ ਵੱਡੀ ਗੱਲ। ਹਾਂਜੀ, ਓਕੇ, ਸਹੀ ਗੱਲ ਭਾਜੀ।
ਮੈਂ ਇਹ ਗੱਲ ਕਹਿਣਾ ਜੀ ਮਤਲਬ ਕਿ ਜਿਹੜਾ ਵੀ ਕੋਈ ਬੰਦਾ ਇਸ ਦਲਦਲ ਦੇ ਵਿੱਚ ਫਸਿਆ ਆ, ਜਾਣੀ ਕਿ ਜੇ ਇਹ ਚੀਜ਼ ਵਰਤ ਲਊਗਾ, ਮੈਂ ਕਹਿੰਦਾ ਕਿ ਉਹਦਾ ਤਕਰੀਬਨ ਤਕਰੀਬਨ ਭਲਾ ਹੀ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਭਾਜੀ। ਤੁਸੀਂ ਕਿਹੜੇ ਕਿਹੜੇ ਨਸ਼ੇ ਦੇ ਪੇਸ਼ੈਂਟ ਲੈ ਕੇ ਗਏ ਸੀ? ਮਾੜਾ ਇੱਕ ਵਾਰੀ ਆਪਾਂ ਦਰਸ਼ਕਾਂ ਨਾਲ ਕਲੀਅਰ ਕਰੀਏ।
ਮੈਂ ਇੱਦਾਂ ਸੀਗੀ ਜੀ, ਇੱਕ ਬੰਦਾ ਉਹ ਭੁੱਕੀ ਖਾਂਦਾ ਸੀਗਾ ਜੀ, ਭੁੱਕੀ ਵਾਸਤੇ ਵੀ ਉਸ ਬੰਦੇ ਨੂੰ ਦਵਾਈ ਲੈ ਕੇ ਦਿੱਤੀ ਹੈ।
ਹਾਂਜੀ ਹਾਂਜੀ, ਬਿਲਕੁਲ।
ਮੈਂ ਉਸ ਬੰਦੇ ਨੂੰ ਕਿਹਾ ਕਿ ਮਤਲਬ ਕਿ ਗੱਲ ਇੱਦਾਂ ਹੈਗੀ ਆ ਕਿ ਤੂੰ ਤਕਰੀਬਨ 4-5 ਕਿਲੋ ਮਹੀਨੇ ਦੀ ਭੁੱਕੀ ਖਾਂਦਾ, ਇਹ ਦਵਾਈ ਵਰਤ ਕੇ ਦੇਖ।
ਹਾਂਜੀ, ਸਹੀ ਗੱਲ ਆ।
ਤਕਰੀਬਨ ਤਕਰੀਬਨ ਉਹਨੂੰ ਇਸ ਵੇਲੇ ਭਾਜੀ 27-28 ਦਿਨ ਹੋ ਗਏ ਆ, ਉਹ ਬਿਲਕੁਲ ਨਹੀਂ ਖਾਂਦਾ ਪਿਆ।
ਬਿਲਕੁਲ, ਹਾਂ, ਭੁੱਕੀ ਛੱਡ ਚੁੱਕਿਆ। ਠੀਕ ਆ। ਕਿੰਨੇ ਸਾਲਾਂ ਤੋਂ ਖਾਂਦਾ ਸੀ ਭਾਜੀ ਉਹ?
ਪਹਿਲਾਂ ਉਹਨੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਜੀ।
ਅੱਛਾ, 15 ਸਾਲ ਤੋਂ ਖਾ ਰਿਹਾ ਸੀ।
15 ਸਾਲ ਤੋਂ ਬੰਦਾ ਭੁੱਕੀ ਖਾ ਰਿਹਾ ਸੀਗਾ ਜੀ।
ਕਦੇ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨੇ?
ਛੱਡਣ ਦੀ ਵੀ ਕੋਸ਼ਿਸ਼ ਕੀਤੀ ਸੀ ਉਹ, ਜਦੋਂ ਛੱਡਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਸਾਡੇ ਇੱਥੇ ਗੜ੍ਹਸ਼ੰਕਰ ਉਹ ਆਪਣੇ ਇੱਕ ਕੋਈ ਨਸ਼ਾ
ਆਪਾਂ ਨਾਂ ਨਹੀਂ ਲੈਣਾ ਵੈਸੇ ਕੋਈ ਵੀ ਆਪਾਂ, ਹਾਂ, ਕਿਸੇ ਚੀਜ਼ ਦਾ, ਹਾਂ, ਦਵਾ ਮਿਲਦੀ ਸੀ, ਠੀਕ ਆ।
ਕੋਈ ਮਤਲਬ ਮਿਲਦੀ ਸੀ ਦਵਾ, ਉਹ ਜਾਣੀ ਗੋਲੀਆਂ ਖਾਣ ਦੇ ਆਧਾਰ ਦੇ ਉੱਤੇ, ਮਤਲਬ ਕਹਿਣ ਦਾ ਪਤਾ ਨਹੀਂ ਕਿਹੜੀ ਕਹਿੰਦੇ ਜੀ ਉਹ, ਉਹਦਾ ਵੀ ਵੈਸੇ ਪ੍ਰਾਈਵੇਟ ਵੀ ਮਿਲਦੀ ਆ ਉਹ, ਅਤੇ ਉਹ ਵੀ ਉਹਨੇ ਖਾਧੀ ਸੀਗੀ, ਤਕਰੀਬਨ ਉਹਨੂੰ ਵੀ ਆਰਾਮ ਨਹੀਂ ਆਇਆ।
ਜੀਭ ਵਾਲੀ ਗੋਲੀ ਬੋਲ ਸਕਦੇ ਆਪਾਂ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਾਜੀ,
ਤਕਰੀਬਨ ਆ ਇਸ ਵੇਲੇ ਉਹ 25 ਤੋਂ 27 ਦਿਨ ਹੋ ਗਏ ਤਕਰੀਬਨ ਉਹਨੂੰ ਖਾਂਦੇ ਪੀਂਦੇ ਖਾਂਦੇ ਨੂੰ, ਮਤਲਬ ਹੁਣ ਉਹ ਤਕਰੀਬਨ ਇਹ ਦਵਾਈ ਖਾ ਰਿਹਾ ਜਾਣੀ ਮਤਲਬ ਹਜੇ ਤੱਕ, ਹਜੇ ਉਹਦਾ ਕੋਰਸ ਚੱਲ ਰਿਹਾ।
ਬਿਲਕੁਲ। ਅੱਛਾ ਜੀ, ਜਦੋਂ ਉਹਦਾ 45 ਦਿਨਾਂ ਦਾ ਕੋਰਸ ਹੋਣਾ ਆ ਤਾਂ ਇਹਦੇ ਵਿੱਚ ਜਿੱਦਾਂ ਆਪਾਂ ਦੱਸੀ ਦਾ ਵੀ 40 ਖੁਰਾਕਾਂ ਹੁੰਦੀਆਂ ਇਹਦੇ ਵਿੱਚ।
ਹਾਂਜੀ
ਇਹ ਫਿਟ ਲਾਈਫ ਜਿਹੜੀ ਸਾਡੀ ਦਵਾਈ ਆ, ਇਹਦੇ ਵਿੱਚ 40 ਖੁਰਾਕਾਂ ਹੁੰਦੀਆਂ ਆ। ਤੇ ਉਸ ਬੰਦੇ ਦੀ ਜਿਹਨਾਂ ਦੀ ਗੱਲ ਕਰਦਾ ਭਾਈ ਸਾਹਿਬ, ਇੱਕ ਮਿੰਟ, ਮੈਡਮ ਚੁੱਕਿਓ ਲੀਵ ਡਾਈਟ। ਤੇ ਅਸੀਂ ਜਦੋਂ ਸਾਡੇ ਕੋਲ ਮਰੀਜ਼ ਆਉਂਦੇ ਨਾ, ਜਦੋਂ ਕੋਈ ਨਸ਼ਾ ਕਰਦਾ ਆ, ਉਹਨਾਂ ਦੀ ਮੇਨ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਕਿ ਉਹਨਾਂ ਦੇ ਲੀਵਰ ਵੀ ਫੈਟੀ ਹੁੰਦੇ ਆ, ਲੀਵਰ ਦੇ ਵਿੱਚ ਮੰਨ ਲਓ ਕਿ ਇਨਫੈਕਸ਼ਨ ਹੁੰਦੀ ਹੈ, ਲੀਵਰ ਪ੍ਰੋਪਰ ਵਰਕ ਨਹੀਂ ਕਰਦਾ, ਡਾਈਜੈਸਟ ਨਹੀਂ ਕਰਦਾ, ਮੈਟਾਬੋਲਿਜ਼ਮ ਸਲੋ ਹੁੰਦਾ ਆ। ਅਸੀਂ ਹਰ ਮਰੀਜ਼ ਨੂੰ ਫਿਟ ਲਾਈਫ ਦੇ ਨਾਲ 45 ਦਿਨ ਦਾ ਲੀਵ ਡਾਈਟ, ਜਿਹੜਾ ਸਪੈਸ਼ਲ ਲੀਵਰ ਵਾਸਤੇ ਬਹੁਤ ਵਧੀਆ ਇੱਕ ਆਯੁਰਵੇਦ ਦਾ ਵਰਦਾਨ ਆ। ਤੁਹਾਨੂੰ ਜਿੱਦਾਂ ਤੁਸੀਂ 6-7 ਮਰੀਜ਼ ਲੈ ਕੇ ਆਏ ਨਾ, ਤੇ ਤੁਹਾਡਾ ਮੇਨ ਦਵਾਈ ਦੇ ਉੱਤੇ ਵਿਸ਼ਵਾਸ ਫਿਟ ਲਾਈਫ ਦੇ ਉੱਤੇ ਕਦੋਂ ਬਣਿਆ ਕਿ ਹਾਂ ਵੀ ਇਹ ਵਾਕਈ ਜੋ ਗੱਲਾਂ ਬੋਲਦੇ ਆ ਅਸੀਂ ਇੰਟਰਵਿਊ ਦੇ ਵਿੱਚ, ਜੋ ਗੱਲਾਂ ਸਾਡੇ ਬਾਰੇ ਬਲਜਿੰਦਰ ਸਿੰਘ ਪਰਵਾਨਾ ਜੀ ਸਾਡੇ ਟਕਸਾਲੀ, ਉਹਨਾਂ ਨੇ ਇਸ ਦਵਾਈ ਬਾਰੇ ਗੱਲਬਾਤ ਕੀਤੀ ਸੀ ਕਿ ਹਾਂ ਬਈ ਇਹ ਜਿਹੜਾ ਇਹ ਦਵਾਈ ਆ, ਇਹ ਵੱਡੇ ਤੋਂ ਵੱਡੇ ਨਸ਼ੇ ਦੀ ਤੋੜ ਖਤਮ ਕਰ ਦਿੰਦੀ ਆ, ਕਿਉਂਕਿ ਅਸੀਂ ਇੰਟਰਵਿਊਆਂ ਤੇ ਸੋਸ਼ਲ ਮੀਡੀਆ ਤੇ ਬੋਲਦੇ ਆ।
ਹਾਂਜੀ,
ਤੁਹਾਡਾ ਅਸਲੀ ਵਿਸ਼ਵਾਸ ਕਿੱਦਾਂ ਬਣਿਆ ਜਿਹੜਾ ਤੁਸੀਂ 7-8 ਲੋਕਾਂ ਨੂੰ ਹੋਰ ਰეკਮੈਂਡ ਕੀਤਾ ਇਸ ਦਵਾਈ ਬਾਰੇ? ਓਕੇ, ਕਿੰਨਾ ਟਾਈਮ ਹੋ ਗਿਆ ਜੀ ਉਹਨੂੰ ਛੱਡੀ ਨੂੰ?
ਦਵਾਈ ਇਹ ਖਾ ਕੇ ਤਕਰੀਬਨ ਛੱਡੇ ਨੂੰ ਉਹਨੂੰ ਹੋ ਗਿਆ ਜੀ ਮਤਲਬ 40 ਕੁ ਦਿਨ ਹੋ ਗਏ ਜੀ ਉਹਨੂੰ, 40 ਕੁ ਦਿਨ ਹੋ ਗਏ, ਮਤਲਬ 40 ਦਿਨ ਬੰਦੇ ਨੇ ਖਾਧੀ।
ਅੱਛਾ,
ਮੇਰਾ ਫਿਰ ਵਿਸ਼ਵਾਸ ਬਣ ਗਿਆ ਕਿ ਹਾਂ ਵਾਕਈ ਇਹ ਕੰਮ ਚੀਜ਼ ਕਰਦੀ ਹੈ।
ਹਾਂਜੀ। ਕਿਉਂਕਿ ਸਾਡੇ ਜਿੱਦਾਂ ਹੁਣ ਖਾਂਦਾ, ਮਤਲਬ ਕਿ ਕਿੰਨੇ ਟਾਈਮ ਤੋਂ ਖਾਂਦਾ ਸੀ ਫੀਮ ਉਹ?
ਤਕਰੀਬਨ 10 ਕੁ ਸਾਲ ਤੋਂ ਖਾਂਦਾ ਸੀਗਾ ਜੀ।
10 ਸਾਲ ਤੋਂ ਖਾਂਦਾ ਸੀ, ਠੀਕ ਆ, ਠੀਕ ਆ।
ਹਾਂ ਹਾਂਜੀ।
ਤੇ ਮੇਨ ਫੀਮ ਦੇ ਨਾਲ ਹੋਰ ਨਸ਼ਾ ਸੀਗਾ ਉਹਦਾ ਕੋਈ?
ਨਹੀਂ ਜੀ, ਉਹ ਮਤਲਬ ਫੀਮ ਇੰਨੀ ਮੋਟੀ ਖਾਂਦਾ ਸੀਗਾ ਜੀ, ਮਤਲਬ ਜਦ ਉਹ ਛੱਡ ਦਿੱਤੀ।
ਤੁਹਾਨੂੰ ਲੱਗਾ ਸੀਗਾ ਵੀ 10 ਟਾਂਗਾ ਫੀਮ ਬੰਦਾ ਛੱਡ ਸਕਦਾ ਕਦੀ? ਤੁਹਾਨੂੰ ਜਦੋਂ ਤੁਸੀਂ ਦਵਾਈ ਲੈਣ ਆਏ ਆ, ਇਹ ਫਿਟ ਲਾਈਫ ਵਰਤਣ ਤੋਂ ਪਹਿਲਾਂ ਤੁਹਾਨੂੰ ਲੱਗਾ ਕਿ ਹਾਂ ਵੀ ਬੰਦਾ 10 ਟਾਂਗਾ ਖਾਂਦਾ ਯਾਰ, ਦਵਾਈ ਨਾਲ ਐਡੀ ਫੀਮ ਛੁੱਟ ਸਕਦੀ?
ਦੇਖ
ਤੁਹਾਨੂੰ ਲੱਗਦਾ ਸੀ ਇਦਾਂ?
ਭਾਜੀ, ਮਸਲਾ ਇਦਾਂ ਸੀਗੀ, ਜਦ ਅਗਲੇ ਨੇ ਖੁਦ ਉਹ ਕਹਿ ਰਿਹਾ ਕਿ ਮਤਲਬ ਕਿ ਮੈਂ ਮਤਲਬ ਪੂਰਾ ਹੁਣ ਸੈੱਟ ਹੈ, ਮੈਨੂੰ ਫਿਰ ਵਿਸ਼ਵਾਸ ਤਾਂ ਫਿਰ ਐਟੋਮੈਟਿਕਲੀ ਆਪਣੇ ਆਪ ਹੀ ਹੋ ਜਾਂਦਾ ਜੀ।
ਹਾਂ,
ਜਦੋਂ ਹੁਣ ਬੰਦਾ ਮਰੀਜ਼ ਕਹਿੰਦਾ ਵੀ ਮੈਂ ਹੁਣ ਸਹੀ ਆ, ਤੇ ਮਤਲਬ ਫੇਰ ਤਾਂ ਉਹ ਵਿਸ਼ਵਾਸ ਕਰੂਗਾ ਨਾ, ਉਹਦੇ ਵਿਸ਼ਵਾਸ ਦੇ ਆਧਾਰ ਦੇ ਉੱਤੇ ਮਤਲਬ ਕਿ ਬੰਦੇ ਫਿਰ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਵਧੀਆ ਲੱਗੇ ਜੀ ਮਤਲਬ।
ਇਹੀ ਗੱਲ ਆ। ਹਾਂਜੀ, ਕਿਉਂਕਿ ਸਾਡੇ ਕੋਲ ਵੀ ਜਦੋਂ ਮਰੀਜ਼ ਆਉਂਦੇ, ਅਸੀਂ ਉਹਨਾਂ ਨੂੰ ਇਹ ਗੱਲ ਬੋਲਦੇ ਆ ਕਿ ਤੁਸੀਂ ਆਪਣਾ ਮਨ ਬਣਾ ਕੇ ਆਓ ਪੂਰਾ ਧਾਰ ਕੇ ਕਿ ਹਾਂ, ਮੈਂ ਨਸ਼ਾ ਛੱਡਣਾ ਆ, ਕਿਉਂਕਿ ਜਿੰਨਾ ਚਿਰ ਤੁਸੀਂ ਮਨ ਨਹੀਂ ਬਣਾਉਂਦੇ, ਉਨਾ ਚਿਰ ਨਸ਼ਾ ਨਹੀਂ ਛੱਡ ਸਕਦੇ। ਕਿਉਂਕਿ ਜਦੋਂ ਇਹ ਮਨੋਹਰ ਲਾਲ ਜੀ ਸਾਡੇ ਕੋਲ ਆਏ ਸੀਗੇ, ਪਹਿਲੀ ਵਾਰੀ ਦਵਾਈ ਲੈ ਕੇ ਗਏ ਆ, ਮੈਨੂੰ ਕਹਿੰਦੇ ਸੀਗੇ ਵੀ ਦੋ ਤਿੰਨ ਪੇਸ਼ੈਂਟ ਹੋਰ ਆ ਜਿਹੜੇ ਮੇਰੇ ਖਾਸ ਜਿਗਰੀ ਯਾਰ ਆ, ਜਿਨ੍ਹਾਂ ਦਾ ਮੈਂ ਨਸ਼ਾ ਛਡਾਉਣਾ ਚਾਹੁੰਦਾ ਤੇ ਉਹ ਛੱਡਣਾ ਵੀ ਚਾਹੁੰਦੇ ਆ। ਇਹਨਾਂ ਨੂੰ ਮੈਂ ਇੱਕੋ ਗੱਲ ਬੋਲੀ ਸੀਗੀ ਕਿ ਭਾਜੀ, ਬੰਦੇ ਉਹ ਲੈ ਕੇ ਆਇਓ ਜਿਹੜੇ ਆਪਣਾ ਮਨ ਬਣਾ ਕੇ ਆਉਣਗੇ, ਧੱਕੇ ਨਾਲ ਨਹੀਂ ਕਿਸੇ ਨੂੰ ਲੈ ਕੇ ਆਉਣਾ। ਜਦੋਂ ਤੁਸੀਂ ਆਪਣਾ ਮਨ ਬਣਾ ਲਿਆ, ਤੁਸੀਂ ਸਾਡੇ ਹੈਲਥ ਸੈਂਟਰ ਆ ਗਏ, ਚਾਹੇ ਸਾਡੇ ਸਕਰੀਨ ਉੱਤੇ ਚੱਲਦੇ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਫਿਟ ਲਾਈਫ ਨੂੰ ਮੰਗਾਇਆ। ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿੰਦਾ ਕਿ ਤੋੜ ਤਕਲੀਫ ਤਾਂ ਤੁਸੀਂ ਦਿਮਾਗ ਚੋਂ ਹੀ ਕੱਢ ਦਿਓ, ਕਦੇ ਤੁਹਾਨੂੰ ਤੋੜ ਤਕਲੀਫ ਨਾਂ ਦੀ ਚੀਜ਼ ਮਹਿਸੂਸ ਹੋਊਗੀ। ਪਹਿਲੇ ਦਿਨ ਤੋਂ ਹੀ ਤੁਹਾਡਾ ਚਿੱਟਾ, ਪਹਿਲੇ ਦਿਨ ਤੋਂ ਤੁਹਾਡੀ ਫੀਮ, ਪਹਿਲੇ ਦਿਨ ਤੋਂ ਤੁਹਾਡੇ ਡੋਡੇ, ਪਹਿਲੇ ਦਿਨ ਤੋਂ ਤੁਹਾਡੀ ਜੀਭ ਵਾਲੀ ਗੋਲੀ, ਪਹਿਲੇ ਦਿਨ ਤੋਂ ਹੀ ਤੁਹਾਡਾ ਕੋਈ ਵੀ ਮੈਡੀਕਲ ਨਸ਼ਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਕਿਸੇ ਵੀ ਮਾਤਰਾ 'ਚ ਕਰਦੇ ਹੋਵੋਗੇ, ਉਹ ਪਹਿਲੇ ਦਿਨ ਤੋਂ ਬੰਦ ਹੋਊਗਾ। ਇਹ ਸ਼ੋਰਟੀ ਅਸੀਂ ਲੈਂਦੇ ਆ, ਕਿਉਂਕਿ ਅਸੀਂ ਇਕੱਲਾ ਫਿਟ ਲਾਈਫ ਨਹੀਂ ਦਿੰਦੇ, ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਆ, ਅਸੀਂ ਇਲਾਜ ਕਰਦੇ ਆ। 40 ਤੋਂ 45 ਦਿਨ ਦਾ ਜਿਹੜਾ ਵੀ ਮਰੀਜ਼ ਹੁੰਦਾ, ਉਹਦੇ ਨਸ਼ੇ ਦੀ ਡੋਜ਼ ਦੇ ਹਿਸਾਬ ਨਾਲ ਇਹ ਬਾਕਸ ਲੱਗਦੇ ਆ ਵੀ ਕਿੰਨੇ ਲੱਗਣੇ ਆ। ਤੇ ਸਾਡਾ ਜਿਹੜਾ ਮੇਨ ਇੱਕ ਤੁਸੀਂ ਸਾਡਾ ਜਿਹੜਾ ਆਯੁਰਵੇਦ ਦਾ ਵਰਦਾਨ ਆ ਇਹ ਲੀਵ Diet Sanjivani ਲੀਵ ਡਾਈਟ, ਇਹ ਲੀਵਰ ਦਾ ਇੱਕ ਪ੍ਰੋਡਕਟ ਆ, ਲੀਵਰ ਦਾ ਹੈਲਥ ਸਪਲੀਮੈਂਟ ਆ। ਅਸੀਂ ਹਰ ਮਰੀਜ਼ ਨੂੰ 45 ਦਿਨ ਦਾ ਇੱਕ ਕੋਰਸ, ਇੱਕ ਡੱਬੀ ਲੱਗਦੀ ਹੈ, ਅਸੀਂ ਹਰੇਕ ਮਰੀਜ਼ ਨੂੰ ਦਿੰਨੇ ਆ ਇਹ, ਤੇ ਨਾਲ ਲੱਗਦੀ ਹੈ ਜਿਹੜਾ ਇਸ ਦਵਾਈ ਨੂੰ ਡਾਈਜੈਸਟ ਕਰਨ ਵਿੱਚ ਹੈਲਪ ਕਰਦਾ ਆ, ਉਹਦੇ ਲੀਵਰ ਨੂੰ ਸਟਰੋਂਗ ਕਰਦਾ, ਉਹਦੀ ਭੁੱਖ ਵਧਾਉਂਦਾ ਆ, ਉਹਦੀ ਸਿਹਤ ਬਣਾਉਂਦਾ ਆ, ਉਹਦੀ ਬਾਡੀ ਜਿੰਨੀ ਵੀਕਨੈਸ ਵਗੈਰਾ ਆਉਂਦੀ ਉੱਤੇ ਕੰਮ ਕਰਦਾ ਆ। ਇਹ ਕੰਬੀਨੇਸ਼ਨ ਹੁੰਦਾ ਆ ਸਾਡਾ ਜਦੋਂ ਕੋਈ ਵੀ ਸਾਡੇ ਕੋਲ ਮਰੀਜ਼ ਦਵਾਈ ਲੈਣ ਆਉਂਦਾ ਆ, ਤੇ 40 ਤੋਂ 45 ਦਿਨ ਦਾ ਕੋਰਸ ਹੁੰਦਾ ਆ ਹਰ ਮਰੀਜ਼ ਦਾ। ਬਟ ਪਹਿਲੇ ਦਿਨ ਤੋਂ ਤੁਹਾਡੀ ਜਿਹੜੀ ਵੀ ਨਸ਼ੇ ਦੀ ਤੁਹਾਡੀ ਆਦਤ ਵਾ, ਪਹਿਲੇ ਦਿਨ ਤੋਂ ਬੰਦ ਹੋ ਜਾਣੀ ਹੈ। ਸ਼ੋਰਟ ਆ। ਭਾਈ ਸਾਹਿਬ ਨੇ ਸਾਡੇ ਨਾਲ ਜੁੜ ਕੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਦਲੀ ਆ। ਤੁਸੀਂ ਵੀ ਇਸ ਵੀਡੀਓ ਨੂੰ ਮੈਕਸਿਮਮ ਤੋਂ ਮੈਕਸਿਮਮ ਸ਼ੇਅਰ ਕਰੋ। ਆਪਾਂ ਕਿਸੇ ਦੀ ਜ਼ਿੰਦਗੀ ਬਣਾਉਣ ਦੇ ਕਾਬਿਲ ਬਣੀਏ, ਅਸੀਂ ਕਿਸੇ ਜ਼ਿੰਦਗੀ ਬਣਾਉਣ ਦੇ ਜਰੀਆ ਬਣੀਏ, ਕਿਸੇ ਨੂੰ ਬਰਬਾਦ ਕਰਨ ਦਾ ਜਰੀਆ ਨਾ ਬਣੀਏ। ਇਸ ਵੀਡੀਓ ਨੂੰ ਸ਼ੇਅਰ ਕਰੋ, ਜਿੰਨਾ ਹੋ ਸਕਦਾ ਹੈ ਲੋਕਾਂ ਤੱਕ ਵੀਡੀਓ ਨੂੰ ਪਹੁੰਚਾਓ, ਤਾਂ ਜੋ ਕੋਈ ਵੀ ਭਰਾ ਸਾਡਾ ਨਸ਼ੇ ਦੀ ਦਲਦਲ ਚੋਂ ਨਿਕਲਣਾ ਚਾਹੁੰਦਾ ਆ, ਉਹਦੇ ਤੱਕ ਇਹ ਮੈਸੇਜ ਪਹੁੰਚੇ ਤੇ ਉਹ ਸਾਡੇ ਹੈਲਥ ਸੈਂਟਰ ਆ ਕੇ ਜਾਂ ਸਾਡੀ ਸਕਰੀਨ ਤੇ ਚੱਲਦੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ ਇਹ ਫਿਟ ਲਾਈਫ ਨੂੰ ਮੰਗਾ ਸਕਦਾ ਆ। ਫਿਟ ਲਾਈਫ ਦੇ ਨਾਲ ਆਪਣੀ ਜ਼ਿੰਦਗੀ ਨੂੰ, ਆਪਣੀ ਹੈਲਥ ਨੂੰ ਫਿਟ ਬਣਾਓ ਜੀ। ਧੰਨਵਾਦ।